ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡੀਆਂ ਤਨਖਾਹਾਂ ਜਾਰੀ ਕਰੋ!
ਜਾਰੀ ਕਰੋ, ਜਾਰੀ ਕਰੋ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਪੱਕੇ ਕਰੋ, ਪੱਕੇ ਕਰੋ!
ਪੱਕੇ ਰੋਜ਼ਗਾਰ ਦਾ ਪ੍ਰਬੰਧ ਕਰੋ!
ਪ੍ਰਬੰਧ ਕਰੋ, ਪ੍ਰਬੰਧ ਕਰੋ!
ਠੇਕੇਦਾਰੀ ਸਿਸਟਮ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਪੱਕੇ ਕੰਮ ਦਾ ਪ੍ਰਬੰਧ ਕਰੋ!
ਪ੍ਰਬੰਧ ਕਰੋ, ਪ੍ਰਬੰਧ ਕਰੋ!
ਘਟੀਆ ਮੈਨੇਜਮੈਂਟ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਾਵਰਕੌਮ ਮੈਨੇਜਮੈਂਟ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਘਟੀਆ ਮੈਨੇਜਮੈਂਟ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਘਟੀਆ ਮੈਨੇਜਮੈਂਟ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡੀਆਂ ਤਨਖਾਹਾਂ ਜਾਰੀ ਕਰੋ!
ਜਾਰੀ ਕਰੋ, ਜਾਰੀ ਕਰੋ!
ਸਾਡੀਆਂ ਤਨਖਾਹਾਂ ਜਾਰੀ ਕਰੋ!
ਜਾਰੀ ਕਰੋ, ਜਾਰੀ ਕਰੋ!
ਇਹ ਪ੍ਰਧਾਨ ਜੀ, ਅੱਜ ਜਿਹੜਾ ਧਰਨਾ ਜਿਹੜਾ ਲਗਾਇਆ ਗਿਆ, ਇਹ ਕੀ ਕਹਿਣਾ ਚਾਹੋਗੇ ਜੀ? ਕੀ ਕਾਰਨ ਸੀਗਾ ਧਰਨਾ ਲਗਾਉਣ ਦਾ ਜੀ?
ਇਹ ਜਿਹੜਾ ਅਸੀਂ ਅੱਜ ਸਟ੍ਰਾਈਕ ਕੀਤੀ ਆ, ਧਰਨਾ ਲਾਇਆ ਗਿਆ, ਸਾਂਝਾ ਮੋਰਚਾ ਭੰਗਲ group technical staff, CHP worker, Powercom ਹੈ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ, ਇਹ ਸੈਲਰੀਆਂ ਬਾਰੇ ਲਾਇਆ ਗਿਆ ਜੀ। ਤੇ ਸਾਡੀ ਜਿਹੜੀ ਪਿਛਲੇ ਸਮੇਂ ਤੋਂ ਸੈਲਰੀ ਦੇ ਵਿੱਚੋਂ ਕਟੌਤੀ ਹੋਈ ਆ, ਜਿਹੜਾ ਅਸੀਂ ਪਟਿਆਲੇ ਹੈੱਡਕੁਆਟਰ ਜਨਵਰੀ ਦੇ ਵਿੱਚ ਧਰਨਾ ਲਾਇਆ ਸੀਗਾ, ਉਹ ਜਿਹੜੀਆਂ ਸੈਲਰੀਆਂ ਦੀਆਂ ਕਟੌਤੀਆਂ ਹੋਈਆਂ ਵਾ, ਉਹ ਹਜੇ ਤੱਕ ਸਾਡੀ ਜਿਹੜੀ ਕਟੌਤੀ ਸਾਨੂੰ ਨਹੀਂ ਮਿਲੀ। ਤੇ 30 ਮਹੀਨਿਆਂ ਦਾ ਏਰੀਅਰ ਬਕਾਇਆ, ਜਿਵੇਂ ਕਿ ਪੈਟਰੋਲ ਭੱਤਾ ਹੋ ਗਿਆ, ਮੋਬਾਈਲ ਭੱਤਾ ਹੋ ਗਿਆ, ਜਿਹੜੀ ਕਟੌਤੀ ਹੋਈ ਆ ਤਨਖਾਹਾਂ ਦੇ ਵਿੱਚ, ਪੁਰਾਣਾ ਏਰੀਅਰ ਬਕਾਇਆ, ਉਹ ਹਜੇ ਤੱਕ ਸਾਨੂੰ 30 ਮਹੀਨਿਆਂ ਦਾ ਨਹੀਂ ਮਿਲਿਆ ਜੀ। ਅਸੀਂ ਇਹੋ ਹੀ ਮੰਗ ਕਰਦੇ ਹਾਂ ਵੀ ਉਹ ਜਿਹੜੀ ਕਟੌਤੀ ਆ, ਉਹ ਸਾਡੀ ਪਾਈ ਜਾਵੇ, ਪੈਟਰੋਲ ਭੱਤਾ, ਪੁਰਾਣਾ ਏਰੀਅਰ ਬਣਦਾ ਸਾਨੂੰ ਦਿੱਤਾ ਜਾਵੇ। ਤੇ ਇੱਕ ਸਾਡੀ ਹੋਰ ਮੰਗ ਹੈ ਜੀ, ਸਾਨੂੰ ਠੇਕੇਦਾਰੀ ਸਿਸਟਮ ਤੋਂ ਕੱਢ ਕੇ ਵਿਭਾਗ ਦੇ ਵਿੱਚ ਲਿਆ ਜਾਵੇ। ਇਹੋ ਸਾਡੀਆਂ ਮੰਗਾਂ ਵਾ।
ਇਹ ਪ੍ਰਧਾਨ ਜੀ, ਕਿੰਨੇ ਮਹੀਨੇ ਦੀ ਜਿਹੜੀ ਤਨਖਾਹ ਜਿਹੜੀ ਉਹ ਨਹੀਂ ਮਿਲੀ?
ਇਹ ਸਾਨੂੰ ਫਰਵਰੀ ਤੇ ਮਾਰਚ ਦੀ, ਹਾਲਾਂਕਿ ਸਾਡੀ 4 ਤਰੀਕ ਨੂੰ ਜਿਹੜੀ ਉਹ ਸੈਲਰੀ ਆ ਜਾਣੀ ਚਾਹੀਦੀ ਆ, ਅੱਜ 16 ਤਰੀਕ ਹੋ ਗਈ ਆ ਤੇ ਹਜੇ ਵੀ ਸਾਨੂੰ ਟਾਲ ਮਟੋਲ ਦੀ ਨੀਤੀ ਦੇ ਵਿੱਚ ਸਾਨੂੰ ਦੱਸਿਆ ਜਾ ਰਿਹਾ ਵੀ ਹਜੇ ਤੁਹਾਡੀ ਸੈਲਰੀ ਦਾ ਕੋਈ ਪ੍ਰਬੰਧ ਨਹੀਂ ਹੈਗਾ।
ਇਹ ਜਿਹੜਾ ਧਰਨਾ ਹੈ, ਕਿੰਨੇ ਦਿਨਾਂ ਤੋਂ ਜਾਰੀ ਹੈ ਜੀ?
ਇਹ ਸਾਡਾ ਜਿਹੜਾ ਧਰਨਾ ਵਾ, ਜਿੰਨਾ ਚਿਰ ਸਾਡੀ ਸੈਲਰੀ ਨਹੀਂ ਪੈਂਦੀ, ਉਦੋਂ ਤੱਕ ਚੱਲਦਾ ਰਹੂਗਾ। ਜੇ ਸਾਡੀ ਸੈਲਰੀ ਅੱਜ ਆ ਜਾਂਦੀ ਆ ਤੇ ਇਹ ਜਿਹੜਾ ਧਰਨਾ ਸਮਾਪਤ ਹੋ ਜਾਊਗਾ, ਜੇ ਨਹੀਂ ਆਈ ਤੇ ਇਹ ਰੋਜ਼ਾਨਾ ਜਿਹੜਾ ਦਰੀਆਂ ਤੇ ਬੈਠਣ ਦਾ ਸਾਡਾ ਸੰਘਰਸ਼ ਜਿਹੜਾ ਇਹ ਚੱਲੂਗਾ।
ਜੇਕਰ ਸਰਕਾਰ ਜਿਹੜੀ ਤੁਹਾਡੀ ਸੈਲਰੀ ਨਹੀਂ ਪਾਉਂਦੀ ਤੁਹਾਡੇ ਖਾਤਿਆਂ ਦੇ ਵਿੱਚ, ਤੇ ਅਗਲੀ ਜਿਹੜੀ ਰਣਨੀਤੀ ਕੀ ਆਪਣੀ?
ਅਗਲੀ ਸਾਡੀ ਰਣਨੀਤੀ ਇਹ ਆ ਵੀ ਅਸੀਂ ਪੰਜਾਬ ਲੈਵਲ ਤੇ ਜਿਹੜਾ ਉਹ ਧਰਨਾ ਲਾਇਆ ਜਾਊਗਾ ਮੈਨੇਜਮੈਂਟ ਦੇ ਤੇ ਸਰਕਾਰ ਦੇ ਖਿਲਾਫ। ਅੱਜ ਅਸੀਂ ਵੱਖ-ਵੱਖ ਡਿਵੀਜ਼ਨਾਂ ਦੇ ਵਿੱਚ ਬੈਠੇ ਆ, ਆਪਣੇ ਵਰਕਰ ਬਿਠਾਏ ਆ।
ਸਰਕਾਰ ਕੋ ਕੀ ਮੰਗ ਕਰਦੇ ਆ ਜੀ?
ਸਰਕਾਰ ਤੋਂ ਅਸੀਂ ਇਹੋ ਹੀ ਮੰਗ ਕਰਦੇ ਹਾਂ ਵੀ ਸਾਨੂੰ ਵਿਭਾਗ ਦੇ ਵਿੱਚ ਲਿਆ ਜਾਵੇ। ਕਈ ਸਾਲਾਂ ਤੋਂ ਅਸੀਂ ਕੰਮ ਕਰਦੇ ਪਏ ਹਾਂ ਤੇ ਸਾਨੂੰ ਪੱਕੇ ਤੌਰ ਤੇ ਜਿਹੜਾ ਰੋਜ਼ਗਾਰ ਆ ਉਹ ਦਿੱਤਾ ਜਾਵੇ, ਕੰਪਨੀਆਂ ਨੂੰ ਬਾਹਰ ਕੱਢਿਆ ਜਾਵੇ। ਇਹੋ ਸਾਡੀ ਮੰਗ ਹੈ ਜੀ।